ਹੈਰਾਨ ਕਰਨ ਵਾਲੀਆਂ ਤਸਵੀਰਾਂ ਆਈਆਂ ਸਾਹਮਣੇ। ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋ ਜਾਣਗੇ ਲੂੰ ਕੰਡੇ ਖੜੇ। ਚਲਦੇ ਵਿਆਹ 'ਚ ਲੱਗੀ ਟੈਂਟ ਨੂੰ ਅੱਗ। ਅੱਗ ਦੇ ਮੱਚ ਗਏ ਭਾਂਬੜ। ਅੱਗ ਦੇ ਭਾਂਬੜ 'ਚ ਘਿਰ ਗਿਆ ਦਾਦਾ। ਜਾਨ ਬਚਾਉਣ ਲਈ ਮਾਰ ਰਿਹਾ ਸੀ ਚੀਕਾਂ। ਪੂਰੇ ਪੈਲਸ 'ਚ ਦਾਦੇ ਦੀਆਂ ਚੀਕਾਂ ਲੱਗੀਆਂ ਗੂੰਜਣ। ਜਿਉਂਦੇ ਜੀ ਹੀ ਅੱਗ ਦੀ ਚਪੇਟ 'ਚ ਆ ਗਿਆ ਦਾਦਾ। ਦੇਖਦੇ ਹੀ ਦੇਖਦੇ ਪਰਿਵਾਰ ਨੂੰ ਕਰ ਗਿਆ ਅਲਵਿਦਾ। ਅੱਗ ਨੇ ਕੀਤਾ ਵਿਕਰਾਲ ਰੂਪ ਧਾਰਨ। ਦੱਸਿਆ ਜਾ ਰਿਹਾ ਹੈ, ਆਪਣੀ ਪੋਤੀਆਂ ਦੇ ਵਿਆਹ 'ਚ ਪਹੁੰਚਿਆ ਸੀ ਦਾਦਾ ਤੇ ਡੋਲੀ ਤੋਰਨ ਤੋਂ ਪਹਿਲਾਂ ਹੀ ਹੋ ਗਿਆ ਵੱਡਾ ਹਾਦਸਾ। ਪਰਿਵਾਰਕ ਮੈਂਬਰਾਂ ਨੇ ਅੱਗ ਨੂੰ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਨਾ ਕਾਬੂ ਪਾ ਸਕੇ। ਤਾਂ ਦੇਖਦੇ ਹੀ ਦੇਖਦੇ ਦਾਦਾ ਕਰ ਗਿਆ ਪਰਿਵਾਰ ਨੂੰ ਅਲਵਿਦਾ। ਕਈ ਸੁਪਨੇ ਲੈ ਕੇ ਆਇਆ ਸੀ ਦਾਦਾ ਪੋਤੀਆਂ ਦੇ ਵਿਆਹ 'ਚ, ਸਾਰੇ ਸੁਪਨੇ ਹੋਏ ਚੂਰ-ਚੂਰ। ਮੌਕੇ ਤੇ ਥਾਣਾ ਇੰਚਾਰਜ ਪਹੁੰਚੇ ਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਕਈ ਕੋਸ਼ਿਸ਼ਾਂ ਦੇ ਬਾਅਦ ਅੱਗ ਤੇ ਕਾਬੂ ਪਾ ਲਿੱਤਾ ਗਿਆ, ਪਰ ਤਦ ਤੱਕ ਦਾਦਾ ਕਰ ਗਿਆ ਸੀ ਜਹਾਨੋਂ ਅਲਵਿਦਾ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Vande Bharat 24। ਹੈਰਾਨ ਕਰਨ ਵਾਲੀਆਂ ਤਸਵੀਰਾਂ ਆਈਆਂ ਸਾਹਮਣੇ। ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋ ਜਾਣਗੇ ਲੂੰ ਕੰਡੇ ਖੜੇ। ਚਲਦੇ ਵਿਆਹ 'ਚ ਲੱਗੀ ਟੈਂਟ ਨੂੰ ਅੱਗ। ਅੱਗ ਦੇ ਮੱਚ ਗਏ ਭਾਂਬੜ। ਅੱਗ ਦੇ ਭਾਂਬੜ 'ਚ ਘਿਰ ਗਿਆ ਦਾਦਾ। ਜਾਨ ਬਚਾਉਣ ਲਈ ਮਾਰ ਰਿਹਾ ਸੀ ਚੀਕਾਂ। ਪੂਰੇ ਪੈਲਸ 'ਚ ਦਾਦੇ ਦੀਆਂ ਚੀਕਾਂ ਲੱਗੀਆਂ ਗੂੰਜਣ। ਜਿਉਂਦੇ ਜੀ ਹੀ ਅੱਗ ਦੀ ਚਪੇਟ 'ਚ ਆ ਗਿਆ ਦਾਦਾ। ਦੇਖਦੇ ਹੀ ਦੇਖਦੇ ਪਰਿਵਾਰ ਨੂੰ ਕਰ ਗਿਆ ਅਲਵਿਦਾ। ਅੱਗ ਨੇ ਕੀਤਾ ਵਿਕਰਾਲ ਰੂਪ ਧਾਰਨ। ਦੱਸਿਆ ਜਾ ਰਿਹਾ ਹੈ, ਆਪਣੀ ਪੋਤੀਆਂ ਦੇ ਵਿਆਹ 'ਚ ਪਹੁੰਚਿਆ ਸੀ ਦਾਦਾ ਤੇ ਡੋਲੀ ਤੋਰਨ ਤੋਂ ਪਹਿਲਾਂ ਹੀ ਹੋ ਗਿਆ ਵੱਡਾ ਹਾਦਸਾ। ਪਰਿਵਾਰਕ ਮੈਂਬਰਾਂ ਨੇ ਅੱਗ ਨੂੰ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਨਾ ਕਾਬੂ ਪਾ ਸਕੇ। ਤਾਂ ਦੇਖਦੇ ਹੀ ਦੇਖਦੇ ਦਾਦਾ ਕਰ ਗਿਆ ਪਰਿਵਾਰ ਨੂੰ ਅਲਵਿਦਾ। ਕਈ ਸੁਪਨੇ ਲੈ ਕੇ ਆਇਆ ਸੀ ਦਾਦਾ ਪੋਤੀਆਂ ਦੇ ਵਿਆਹ 'ਚ, ਸਾਰੇ ਸੁਪਨੇ ਹੋਏ ਚੂਰ-ਚੂਰ। ਮੌਕੇ ਤੇ ਥਾਣਾ ਇੰਚਾਰਜ ਪਹੁੰਚੇ ਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਕਈ ਕੋਸ਼ਿਸ਼ਾਂ ਦੇ ਬਾਅਦ ਅੱਗ ਤੇ ਕਾਬੂ ਪਾ ਲਿੱਤਾ ਗਿਆ, ਪਰ ਤਦ ਤੱਕ ਦਾਦਾ ਕਰ ਗਿਆ ਸੀ ਜਹਾਨੋਂ ਅਲਵਿਦਾ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Vande Bharat 24।